ਵਾਲੀਏ ਕੁੱਲ ਆਲਮ, ਸਾਂਝੀਵਾਲਤਾ ਦੇ ਪ੍ਰਤੀਕ, ਰੂਹਾਨੀਅਤ ਦੇ ਰਹਿਬਰ, ਗੁਰਤਾ ਗੱਦੀ ਤੇ ਸੁਭਾਈਮਾਨ ਸ਼ਬਦ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਬੈਠੇ ਸਤਸੰਗੀ ਜਨੋ, ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਦਾ ਨਾਰਾ ਬੁਲੰਦ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਗੁਰਬਾਣੀ ਅਨੁਸਾਰ ਸੂਰਮਾ ਕੇਵਲ ਉਹੀ ਮਨੁੱਖ ਨਹੀਂ ਹੁੰਦਾ ਜਿਹੜਾ ਜੰਗ ਦੇ ਮੈਦਾਨ ਵਿੱਚ ਜੂਝਦਾ ਹੈ ਜਾਂ ਜੂਝ ਕੇ ਸ਼ਹੀਦ ਹੁੰਦਾ ਹੈ, ਬਲਕਿ ਸੂਰਮਾ ਉਹ ਮਨੁੱਖ ਵੀ ਹੁੰਦਾ ਹੈ ਜਿਹੜਾ ਸੱਚ ਦੇ ਰਾਹ ਉੱਤੇ ਚੱਲਦਾ ਹੈ, ਜਿਸ ਦੇ ਮਨ ਵਿੱਚ ਪ੍ਰਭੂ ਦੇ ਪਿਆਰ ਦੀ ਪ੍ਰੀਤ ਜਾਗਦੀ ਹੈ, ਜਿਹੜਾ ਸੱਚ ਦੇ ਰਾਹ ਉੱਤੇ ਚੱਲਦਾ ਹੋਇਆ ਇਨਸਾਫ ਦੇ ਲਈ ਆਪਣੀ ਜਿੰਦ ਸ਼ਾਂਤੀ ਦੇ ਨਾਲ ਵੀ ਕੁਰਬਾਨ ਕਰ ਦਿੰਦਾ ਹੈ। ਅੱਜ ਮੈਂ ਆਪ ਜੀਆਂ ਦੇ ਨਾਲ ਐਸੇ ਹੀ ਦੋ ਮਹਾਨ ਯੋਧਿਆਂ ਦੀ ਬਾਤ ਪਾਉਣੀ ਹੈ ਜਿਨ੍ਹਾਂ ਨੇ ਇਨਸਾਫ ਦੀ ਲੜਾਈ ਲੜੀ। ਜਿੱਥੇ ਇੱਕ ਯੋਧੇ ਨੇ ਜ਼ੁਲਮ ਜ਼ਾਲਮ ਦੇ ਖਿਲਾਫ ਹਥਿਆਰ ਚੁੱਕੇ, ਦੂਸਰੇ ਯੋਧੇ ਨੇ ਕਲਮ ਚੱਕੀ, ਸ਼ਾਂਤੀਪੂਰਵਕ ਢੰਗ ਦੇ ਨਾਲ ਜ਼ਾਲਮ ਦਾ ਪਰਦਾਫਾਸ਼ ਕੀਤਾ। ਜਨਰਲ ਸ਼ੁਬੇਗ ਸਿੰਘ ਇੱਕ ਭਾਰਤੀ ਫੌਜ ਅਧਿਕਾਰੀ ਸਨ ਜਿਨ੍ਹਾਂ ਨੇ ਬ੍ਰਿਟਿਸ਼ ਭਾਰਤੀਆਂ ਦੇ ਵਿੱਚ ਬ੍ਰਿਟਿਸ਼ ਭਾਰਤੀ ਫੌਜ ਦੇ ਵਿੱਚ ਸੇਵਾ ਨਿਭਾਈ। ਕਈ ਜੰਗਾਂ ਹਿੰਦੁਸਤਾਨ ਦੇ ਨਾਲ ਲੜੀਆਂ, ਹਿੰਦੁਸਤਾਨ ਦੇ ਲਈ ਲੜੀਆਂ, ਪਰ ਆਪਣੇ ਜੀਵਨ ਕਾਲ ਦੀ ਆਖਰੀ ਜੰਗ ਹਿੰਦੁਸਤਾਨ ਦੇ ਖਿਲਾਫ ਲੜੀ। ਇੱਕ ਮਈ ਉੱਨੀ ਸੌ ਚੌਵੀ ਨੂੰ ਪਿੰਡ ਖਿਆਲਾ ਵਿੱਚ ਪੈਦਾ ਹੋਏ ਜਨਰਲ ਸ਼ੁਬੇਗ ਸਿੰਘ ਜੀ ਪਾਪੀ ਮੱਸਾ ਰੰਗੜ ਨੂੰ ਸੋਧਾ ਲਾਉਣ ਵਾਲੇ ਭਾਈ ਮਹਿਤਾਬ ਸਿੰਘ ਜੀ ਦੇ ਵੰਸ਼ਜ ਸਨ। ਬੰਗਲਾਦੇਸ਼ ਬਣਾਉਣ ਵਿੱਚ ਜਨਰਲ ਸ਼ੁਬੇਗ ਸਿੰਘ ਜੀ ਦਾ ਬਹੁਤ ਰੋਲ ਸੀ। ਉਹਨਾਂ ਨੇ ਵਾਹਿਨੀ ਵਲੰਟਰੀਆਂ ਦੀ ਸਿਖਲਾਈ ਕੀਤੀ। ਵਿਸ਼ਵ ਯੁੱਧ, ਵਰਲਡ ਵਾਰ ਦੋ, ਉੱਨੀ ਸੌ ਸੰਤਾਲੀ ਦੀ ਭਾਰਤ ਪਾਕਿਸਤਾਨ ਜੰਗ, ਚੀਨ ਭਾਰਤ ਯੁੱਧ, ਉੱਨੀ ਸੌ ਪੈਂਹਠ ਵਿੱਚ ਹੋਏ ਭਾਰਤ ਪਾਕਿਸਤਾਨ ਜੰਗ ਵਿਚਾਲੇ ਜੰਗਾਂ ਲੜੀਆਂ। ਇਹਨਾਂ ਜੰਗਾਂ ਵਿੱਚ ਮੋਹਰੀ ਰੋਲ ਅਦਾ ਕਰਨ ਲਈ ਭਾਰਤ ਸਰਕਾਰ ਵੱਲੋਂ ਉਹਨਾਂ ਨੂੰ P V S M, A V S M, ਪਰਮ ਵਿਸ਼ਿਸ਼ਟ ਸੇਵਾ ਮੈਡਲ ਅਤੇ ਅਤੀ ਵਿਸ਼ਿਸ਼ਟ ਸੇਵਾ ਮੈਡਲ ਨਾਲ ਸਨਮਾਨਿਤ ਕੀਤਾ ਗਿਆ ਅਤੇ ਨਾਲ ਹੀ ਬ੍ਰਿਗੇਡੀਅਰ ਰੈਂਕ ਤੇ ਪ੍ਰਮੋਟ ਕਰ ਦਿੱਤਾ ਗਿਆ।
ਪਰ ਉੱਨੀ ਸੌ ਸਤੱਤਰ ਵਿੱਚ ਰਿਟਾਇਰਮੈਂਟ ਤੋਂ ਸਿਰਫ ਇੱਕ ਦਿਨ ਪਹਿਲਾਂ ਉਹਨਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਅਤੇ ਫੰਡ ਦੇ ਦੁਰਉਪਯੋਗ ਦੇ ਗਲਤ ਇਲਜ਼ਾਮ ਲਗਾ ਕੇ ਉਹਨਾਂ ਨੂੰ ਕੋਰਟ ਮਾਰਸ਼ਲ ਕਰ ਦਿੱਤਾ ਗਿਆ। ਇੱਕ ਸਿਪਾਹੀ ਜਿਸ ਨੇ ਆਪਣੀ ਜ਼ਿੰਦਗੀ ਦੇ ਵੱਡੇ ਸਾਲ ਭਾਰਤੀ ਫੌਜ ਨੂੰ ਦੇ ਦਿੱਤੇ ਹੋਣ, ਉਸ ਦੇ ਲਈ ਇਸ ਤੋਂ ਵੱਧ ਬੇਇੱਜ਼ਤੀ ਅਤੇ ਅਪਮਾਨ ਦੀ ਗੱਲ ਨਹੀਂ ਹੋ ਸਕਦੀ। ਇਸ ਧੱਕੇ ਉਪਰੰਤ ਜਨਰਲ ਸ਼ੁਬੇਗ ਸਿੰਘ ਜੀ ਨੇ ਜੂਨ ਉੱਨੀ ਸੌ ਚੁਰਾਸੀ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨਾਲ ਰਲ ਭਾਰਤੀ ਫੌਜ ਦੇ ਖਿਲਾਫ ਜੰਗ ਹਿੰਦ ਪੰਜਾਬ ਆਪਰੇਸ਼ਨ ਬਲੂਸਟਾਰ ਵਿੱਚ ਅਹਿਮ ਭੂਮਿਕਾ ਨਿਭਾਈ। ਉਹਨਾਂ ਨੇ ਭਾਰਤੀ ਫੌਜ ਦੇ ਹਮਲੇ ਨੂੰ ਪੰਜ ਤੋਂ ਛੇ ਦਿਨ ਰੋਕ ਕੇ ਰੱਖਿਆ ਅਤੇ ਉਹਨਾਂ ਦੇ ਹਮਲਿਆਂ ਦਾ ਮੂੰਹ ਤੋੜਵਾਂ ਜਵਾਬ ਦਿੰਦੇ ਹੋਏ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਇਹ ਯੋਧਾ ਸ਼ਹੀਦ ਪਾ ਗਿਆ। ਅਜਿਹਾ ਜਰਨੈਲ ਜੋ ਮੁਲਕ ਦੇ ਲਈ ਵੀ ਲੜਿਆ ਅਤੇ ਆਪਣੀ ਕੌਮ ਦੇ ਲਈ ਵੀ। ਦੂਜੇ ਪਾਸੇ ਉੱਨੀ ਸੌ ਚੁਰਾਸੀ ਦੇ ਇਸ ਹਮਲੇ ਤੋਂ ਬਾਅਦ ਸਿੱਖ ਕਤਲੇਆਮ ਦੀ ਸ਼ੁਰੂਆਤ ਸਰਕਾਰ ਨੇ ਕਰ ਦਿੱਤੀ। ਜਨਰਲ ਭਾਈ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਉੱਨੀ ਸੌ ਅੱਸੀ ਦੇ ਦਹਾਕੇ ਅਤੇ ਉੱਨੀ ਸੌ ਨੱਬੇ ਦੇ ਸ਼ੁਰੂ ਦੇ ਵਿੱਚ ਅਨੇਕਾਂ ਹੀ ਸਿੱਖਾਂ ਦਾ ਗਾਇਬ ਹੋਣਾ ਨੋਟ ਕੀਤਾ ਅਤੇ ਫਿਰ ਉਹਨਾਂ ਨੇ ਆਪਣੀ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਅਨੇਕਾਂ ਹੀ ਪੁਲਿਸ ਕਰਮਚਾਰੀਆਂ ਅਤੇ ਮਾਨਵ ਅਧਿਕਾਰ ਉਲੰਘਣਾ ਕਰਨ ਵਾਲਿਆਂ ਨੂੰ ਬੇਨਕਾਬ ਕੀਤਾ। ਉਹਨਾਂ ਦਾ ਜਨਮ ਦੋ ਨਵੰਬਰ ਉੱਨੀ ਸੌ ਬਵੰਜਾ ਨੂੰ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਖਾਲੜਾ ਵਿਖੇ ਹੋਇਆ ਅਤੇ ਅੰਮ੍ਰਿਤਸਰ ਵਿੱਚ ਇੱਕ ਬੈਂਕ ਕਰਮਚਾਰੀ ਵਜੋਂ ਉਹਨਾਂ ਨੇ ਆਪਣਾ ਕਰੀਅਰ ਸ਼ੁਰੂ ਕੀਤਾ। ਜਸਵੰਤ ਸਿੰਘ ਜੀ ਨੇ ਤਰਨਤਾਰਨ ਅਤੇ ਪੱਟੀ ਦੇ ਕਈ ਇਲਾਕਿਆਂ ਦੇ ਸ਼ਮਸ਼ਾਨ ਘਾਟਾਂ ਵਿੱਚ ਜਾ ਕੇ ਜਾਣਕਾਰੀ ਇਕੱਠੀ ਕੀਤੀ। ਉਹਨਾਂ ਨੇ ਨਗਰ ਕੌਂਸਲਾਂ ਦੇ ਰਿ- ਰਿਕਾਰਡ ਜਿਹੜੇ ਸੀ ਉਹ ਖੋਲ੍ਹੇ ਅਤੇ ਇਹ ਨਤੀਜਾ ਕੱਢਿਆ ਕਿ ਅਨੇਕਾਂ ਹੀ ਸਿੱਖ ਨੌਜਵਾਨਾਂ ਨੂੰ ਪੁਲਿਸ ਵੱਲੋਂ ਚੱਕ ਕੇ, ਟੌਰਚਰ ਕਰਕੇ, ਬਿਨਾਂ ਕਸੂਰੋਂ ਹੀ ਮਾਰ ਕੇ, ਲਾਸ਼ਾਂ ਲਾਸ਼ਾਂ ਨੂੰ ਲਾਵਾਰਿਸ ਆਖ ਕੇ ਗੁਪਤ ਤੌਰ ਤੇ ਸਾੜ ਦਿੱਤਾ ਗਿਆ ਹੈ। ਤਿੰਨ ਸਾਲ ਬਵੰਜਾ ਇਕਾਨਵੇਂ ਨੰਬਰ ਸਕੂਟਰ ਤੇ ਇਸ ਯੋਧੇ ਨੇ ਕਈ ਪਿੰਡਾਂ, ਕਈ ਕਸਬਿਆਂ ਵਿੱਚ ਜਾ ਕੇ ਜਾਣਕਾਰੀ ਇਕੱਠੀ ਕੀਤੀ ਅਤੇ ਛੇ ਹਜ਼ਾਰ ਸੱਤਰ ਲਾਸ਼ਾਂ ਤਰਨਤਾਰਨ ਜ਼ਿਲ੍ਹੇ ਦੇ ਸ਼ਮਸ਼ਾਨ ਘਾਟਾਂ ਵਿੱਚੋਂ ਲੱਭੀਆਂ। ਰਿਕਾਰਡ ਮੁਤਾਬਿਕ ਇਹਨਾਂ ਲਾਸ਼ਾਂ ਵਿੱਚ ਕੇਵਲ ਪੰਦਰਾਂ ਤੋਂ ਪੈਂਤੀ ਸਾਲ ਦੇ ਨੌਜਵਾਨਾਂ ਦੀਆਂ ਲਾਸ਼ਾਂ ਸਨ, ਪਰ ਭਾਈ ਜਸਵੰਤ ਸਿੰਘ ਨੇ ਜੋ ਜਾਣਕਾਰੀ ਇਕੱਠੀ ਕੀਤੀ, ਉਸ ਵਿੱਚ ਇਹਨਾਂ ਲਾਸ਼ਾਂ ਵਿੱਚ ਬੀਬੀਆਂ ਅਤੇ ਕੁਝ ਫੀਸਦੀ ਬਜ਼ੁਰਗਾਂ ਦੀਆਂ ਵੀ ਲਾਸ਼ਾਂ ਸਨ। ਮਾਤਾ ਗੁਰਮੇਜ ਕੌਰ, ਬਾਬਾ ਗੁਰਬਚਨ ਸਿੰਘ ਮਾਣੋਚਲ ਯੋਧੇ ਦੀ ਮਾਤਾ ਦੀ ਲਾਸ਼ ਵੀ ਇਹਨਾਂ ਲਾਸ਼ਾਂ ਵਿੱਚ ਹੀ ਸੀ।
ਸੰਨ ਉੱਨੀ ਸੌ ਪਚਾਨਵੇਂ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਉਹਨਾਂ ਦੇ ਘਰ ਦੇ ਮੂਹਰਿਓਂ ਹੀ ਅਗਵਾ ਕਰ ਲਿਆ ਗਿਆ। ਪੁਲਿਸ ਵੱਲੋਂ ਅਣਮਨੁੱਖੀ ਤਸ਼ੱਦਦ ਕਰਕੇ, ਟੌਰਚਰ ਕਰਕੇ ਉਹਨਾਂ ਦੀ ਲਾਸ਼ ਨੂੰ ਵੀ ਹਰੀਕੇ ਦਰਿਆ ਵਿੱਚ ਸੁੱਟ ਦਿੱਤਾ ਗਿਆ। ਪੂਰੇ ਪੰਜਾਬ ਵਿੱਚ ਅੰਦਾਜ਼ਨ ਪੱਚੀ ਹਜ਼ਾਰ ਲਾਸ਼ਾਂ ਦਾ ਵਾਰਿਸ ਬਣਿਆ ਸਰਦਾਰ ਜਸਵੰਤ ਸਿੰਘ ਖਾਲੜਾ ਵੀ ਅਖੀਰ ਨੂੰ ਇੱਕ ਲਵਾਰਿਸ ਲਾਸ਼ ਬਣ ਕੇ ਰਹਿ ਗਿਆ। ਪਹਿਲਾਂ ਸ- ਪੁਲਿਸ ਕਰਮੀ ਇਸ ਘਟਨਾ ਤੋਂ ਮੁਨਕਰ ਹੋਏ, ਪਰ ਬਾਅਦ ਦੇ ਵਿੱਚ ਦੋ ਹਜ਼ਾਰ ਛੇ ਵਿੱਚ ਲਗਭਗ ਛੇ ਪੁਲਿਸ ਕਰਮਚਾਰੀਆਂ ਨੂੰ ਇਸ ਦੋਸ਼ ਵਿੱਚ ਸਜ਼ਾ ਸੁਣਾਈ ਗਈ। ਪਰ ਇੱਥੇ ਅਫਸੋਸ ਦੀ ਗੱਲ ਇੱਕ ਇਹ ਵੀ ਹੈ, ਇੱਕ ਪੰਜਾਬੀ ਕਲਾਕਾਰ ਦਲਜੀਤ ਦੋਸਾਂਝ, ਜਿਸ ਵੱਲੋਂ ਦੋ ਫਿਲਮਾਂ ਬਣਾਈਆਂ ਜਾਂਦੀਆਂ ਨੇ। ਇੱਕ ਫਿਲਮ ਇੱਕ ਲੱਚਰ ਗਾਇਕ ਅਮਰ ਸਿੰਘ ਚਮਕੀਲਾ ਦੇ ਉੱਪਰ ਬਣਾਈ ਜਾਂਦੀ ਹੈ। ਦੂਜੀ ਫਿਲਮ ਪੰਜਾਬ ਪਚਾਨਵੇਂ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਜੀਵਨ ਉੱਤੇ ਬਣਾਈ ਜਾਂਦੀ ਹੈ। ਭਾਰਤੀ ਬੋ- ਸੈਂਸਰ ਬੋਰਡ ਵੱਲੋਂ ਪੰਜਾਬ ਪਚਾਨਵੇਂ ਨੂੰ ਕਈ ਚਿਰ ਤੋਂ ਹਜੇ ਤੱਕ ਵੀ ਜਿਹੜੀ ਹੈ ਮਾਨਤਾ ਨਹੀਂ ਦਿੱਤੀ ਗਈ। ਸਰਕਾਰ ਕਿਸ ਗੱਲ ਤੋਂ ਡਰਦੀ ਹੈ? ਅੰਤ ਵਿੱਚ ਮੈਂ ਇਹ ਕਹਿਣਾ ਚਾਹਾਂਗੀ ਕਿ ਮੈਂ ਧੰਨਵਾਦੀ ਹਾਂ ਉਹਨਾਂ ਸਾਰਿਆਂ ਹੀ ਮਾਪਿਆਂ ਅਤੇ ਬੱਚਿਆਂ ਦੀ ਜਿਨ੍ਹਾਂ ਨੇ ਇਸ ਕੈਂਪ ਵਿੱਚ ਹਿੱਸਾ ਲਿਆ, ਕਿਉਂਕਿ ਇਹ ਕੈਂਪ ਵਿੱਚ ਹਿੱਸਾ ਲੈਣਾ ਆਪਣੇ ਵਿਰਸੇ ਨੂੰ ਸਾਂਭਣ ਦੇ ਵਿੱਚ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਹਨਾਂ ਬੱਚਿਆਂ ਨੇ ਬਹੁਤ ਉਤਸ਼ਾਹ ਦਿਖਾਇਆ, ਬਹੁਤ ਮਿਹਨਤ ਕੀਤੀ, ਪਰ ਇੱਕ ਘਾਟ ਜਿਹੜੀ ਮੈਨੂੰ ਮਹਿਸੂਸ ਹੋਈ, ਉਹ ਸੀ ਇਹਨਾਂ ਬੱਚਿਆਂ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਸਮਝਣ ਦੀ ਜਿਹੜੀ ਘਾਟ ਸੀ। ਮੈਂ ਬਾਰਾਂ ਤੋਂ ਪੰਦਰਾਂ ਸਾਲ ਦੇ ਬੱਚਿਆਂ ਨੂੰ ਪੜ੍ਹਾਇਆ। ਉਹ ਬੱਚਿਆਂ ਨੂੰ ਵੀ ਪੰਜਾਬੀ ਸਮਝਣ ਅਤੇ ਲਿਖਣ ਦੇ ਵਿੱਚ ਬਹੁਤ ਜਿਹੜੀ ਉਹ ਦਿੱਕਤ ਆ ਰਹੀ ਸੀ। ਕਈ ਜਿਹੜੇ ਆਮ ਸਾਡੀ ਪੰਜਾਬੀ ਮਾਂ ਬੋਲੀ ਦੇ ਸ਼ਬਦ ਨੇ, ਉਹ ਵੀ ਇਹਨਾਂ ਬੱਚਿਆਂ ਨੂੰ ਮੈਡਮ ਰਵਿੰਦਰ ਕੌਰ, ਜਿਹੜੇ ਮੇਰੇ ਨਾਲ ਅਧਿਆਪਕ ਸਨ, ਉਹ ਡੱਚ ਦੇ ਵਿੱਚ ਜਾਂ ਹੋਰ ਭਾਸ਼ਾ ਦੇ ਵਿੱਚ ਜਿਹੜਾ ਉਹ ਟਰਾਂਸਲੇਟ ਕਰਕੇ ਦੱਸਦੇ ਸੀ। ਪੰਜਾਬੀ ਮਾਂ ਬੋਲੀ ਸਾਡਾ ਮੁੱਢ ਹੈ। ਹਾਂ, ਬੱਚੇ ਇੱਥੇ ਅ, ਪੈਦਾ ਹੋਏ ਨੇ, ਇੱਥੇ ਵੱਡੇ ਹੋਏ ਨੇ, ਬੱਚਿਆਂ ਨੇ ਡੱਚ ਨੂੰ ਅਪਣਾ ਲਿਆ ਹੈ, ਪਰ ਸਾਡੀ ਮਾਂ ਬੋਲੀ ਸਾਡਾ ਮੁੱਢ ਹੈ। ਜੇਕਰ ਅਸੀਂ ਮੁੱਢ ਦੇ ਨਾਲੋਂ ਟੁੱਟ ਜਾਵਾਂਗੇ, ਫਿਰ ਅਸੀਂ ਕੇਵਲ ਰੁਲ ਹੀ ਸਕਦੇ ਹਾਂ, ਸਫਲ ਨਹੀਂ ਹੋ ਸਕਦੇ। ਗੁਰਮੁਖ ਨੂੰ, ਗੁਰਸਿੱਖ ਨੂੰ ਪੰਜਾਬੀ ਮਾਂ ਬੋਲੀ ਸਿੱਖਣ ਦਾ ਜਿਹੜਾ ਉਹ ਸਾਡਾ ਮੁੱਢਲਾ ਫਰਜ਼ ਨਹੀਂ, ਸਾਡੀ ਮੁੱਢਲੀ ਜਿਹੜੀ ਆ ਉਹ ਜ਼ਰੂਰਤ ਹੋਣੀ ਚਾਹੀਦੀ ਹੈ। ਮੈਂ ਮਾਪਿਆਂ ਨੂੰ, ਖਾਸ ਕਰਕੇ ਮਾਵਾਂ ਨੂੰ ਇਹ ਬੇਨਤੀ ਕਰਾਂਗੀ ਕਿ ਗੁਰਦੁਆਰਾ ਸਾਹਿਬ ਵਿੱਚ ਪੰਜਾਬੀ ਦੀਆਂ ਕਲਾਸਾਂ ਲੱਗਦੀਆਂ ਨੇ, ਆਪਣੇ ਬੱਚਿਆਂ ਨੂੰ ਇੱਥੇ ਭੇਜੋ। ਜੇਕਰ ਤੁਸੀਂ ਕਿਸੇ ਕਾਰਨ ਇੱਥੇ ਨਹੀਂ ਵੀ ਭੇਜਣਾ ਚਾਹੁੰਦੇ, ਤਾਂ ਰੋਜ਼ਾਨਾ ਆਪਣੇ ਬੱਚਿਆਂ ਨੂੰ ਘਰਾਂ ਦੇ ਵਿੱਚ ਆਪਣੇ ਕੋਲ ਬਿਠਾ ਕੇ ਪੰਜਾਬੀ ਸਿਖਾਓ, ਤਾਂ ਕਿ ਸਾਡੇ ਬੱਚੇ ਗੁਰਬਾਣੀ ਅਤੇ ਇਤਿਹਾਸ ਅਤੇ ਹੋਰ ਪੰਜਾਬੀ ਸਾਹਿਤ ਨੂੰ ਪੜ੍ਹ ਸਕਣ। ਹੋਰ ਭਾਸ਼ਾਵਾਂ ਸਿੱਖਣੀਆਂ ਮਾੜੀ ਗੱਲ ਨਹੀਂ, ਪਰ ਆਪਣੀ ਮਾਂ ਬੋਲੀ ਨੂੰ ਛੱਡਣਾ ਬਹੁਤ ਮਾੜੀ ਗੱਲ ਹੈ। ਜੇਕਰ ਮੈਂ ਆਸ ਕਰਦੀ ਹਾਂ ਕਿ ਜੇਕਰ ਅਗਲੇ ਸਾਲ ਗੁਰੂ ਪਾਤਸ਼ਾਹ ਜੀ ਨੇ ਚਾਹਿਆ ਤੇ ਇਸ ਕੈਂਪ ਵਿੱਚ ਸ਼ਮੂਲੀਅਤ ਕਰਨ ਦਾ ਜਿਹੜਾ ਸੁਭਾਗ ਮੈਨੂੰ ਪ੍ਰਾਪਤ ਹੋਏ, ਤਾਂ ਇਹ ਬੱਚੇ ਬਹੁਤ ਹੀ ਵਧੀਆ ਪੰਜਾਬੀ ਪੜ੍ਹਨ, ਲਿਖਣ, ਬੋਲਣ, ਸਮਝਣ ਅਤੇ ਇਹ ਨਾਰਾ ਬੁਲੰਦ ਕਰਨ ਕਿ ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ ਅੰਮ੍ਰਿਤਧਾਰੀ।
ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ, ਸਾਰੀ ਦੁਨੀਆ ਦੇ ਵਿਚਕਾਰ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।